ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਦੀਵਾਲੀ ਤੇ ਬੰਦੀ ਛੋੜ ਦਿਵਸ ਦੀਆਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ। ਲਗਭਗ ਜਿਹੜੀ ਝੋਨੇ ਦੀ ਵਢਾਈ ਹੈਗੀ, ਉਹ ਸਟਾਰਟ ਹੋ ਚੁੱਕੀ ਹੈਗੀ। ਇਸ ਤੋਂ ਬਾਅਦ ਜਿਹੜੀ ਕਣਕ ਦੀ ਤਿਆਰੀ ਹੈ ਜਿਹੜੀ ਬੀਜਣ ਦੀ, ਉਹ ਸ਼ੁਰੂ ਹੋ ਜਾਣੀ ਹੈਗੀ। ਕਣਕ ਬੀਜਣ ਤੋਂ ਪਹਿਲਾਂ ਜਿਹੜਾ ਆਪਣਾ ਕਣਕ ਦਾ ਬੀਜ ਹੈਗਾ, ਉਹਦੇ ਜਰਮੀਨੇਸ਼ਨ ਵਾਸਤੇ ਉਹਨੂੰ ਪਹਿਲਾਂ ਚੈੱਕ ਕਰਨਾ ਬਹੁਤ ਜ਼ਰੂਰੀ ਹੈ ਵੀ ਆਪਣਾ ਜਿਹੜਾ ਕਣਕ ਦਾ ਬੀਜ ਆ, ਉਹ ਸਹੀ ਤਰ੍ਹਾਂ ਸਾਰੇ ਦਾ ਸਾਰਾ ਜਿਹੜਾ ਉਹ ਉੱਗ ਰਿਹਾ ਹੈਗਾ ਚੰਗੀ ਤਰ੍ਹਾਂ। ਉਹ ਜਿਹੜੇ ਕਣਕ ਦਾ ਬੀਜ ਹੈਗਾ, ਆਹ ਤੁਸੀਂ ਦੇਖ ਸਕਦੇ ਹੋਗੇ, ਆਹ ਕਣਕ ਦਾ ਬੀਜ ਹੈ ਜਿਹੜਾ ਆਪਣਾ 826 ਹੈਗਾ ਤੇ ਆਹ ਕਣਕ ਦਾ ਬੀਜ ਹੈ ਜਿਹੜਾ 327 ਹੈ। ਦੋ ਬੀਜ ਹੈਗੇ। ਆਪਾਂ ਇਹਨਾਂ ਦੋਨਾਂ ਬੀਜਾਂ ਨੂੰ ਲਗਾਵਾਂਗੇ, ਲਾਈਨਾਂ ਖਿੱਚ ਕੇ ਇਹਨਾਂ ਬੀਜਾਂ ਨੂੰ ਲਾਉਣਾ ਗਾ। ਇਸ ਤਰ੍ਹਾਂ ਲਾਈਨਾਂ ਖਿੱਚ ਲੈਣੀਆਂ ਨੇ ਦੋ। ਆਪਾਂ ਇਹਨਾਂ ਦੇ ਵਿੱਚ ਬੀਜ ਲਾਉਣਾ ਗਾ। ਬੀਜ ਜਿਹੜਾ ਲਾਉਣਾ ਗਾ, ਬੀਜ ਸੋਧ ਕੇ ਜਿਹੜਾ ਲਾਉਣਾ ਗਾ, ਤਾਂ ਜੋ ਜਿਹੜਾ ਆਪਾਂ ਬਾਅਦ 'ਚ ਜਿਹੜਾ ਬੀਜ ਬੀਜਾਂਗੇ ਸੋਧ ਕੇ ਜਿਹੜਾ ਕਣਕ ਦਾ, ਉਹ ਬੀਜ ਬੀਜਣਾ ਗਾ, ਤਾਂ ਆਪਣਾ ਜਿਹੜਾ ਬੀਜ ਹੈ ਸਾਰੇ ਦਾ ਸਾਰਾ ਚੰਗੀ ਤਰ੍ਹਾਂ ਜਿਹੜਾ ਵਾਹਣ ਦੇ ਵਿੱਚ ਹਰਾ ਹੋ ਸਕੇ, ਤਾਂ ਜੋ ਜਿਹੜੀ ਬਾਅਦ ਦੇ ਵਿੱਚ ਕੋਈ ਵੀ ਜਿਹੜੀ ਆਪਾਂ ਨੂੰ ਕੋਈ ਦਿੱਕਤ ਨਾ ਆ ਸਕੇ। ਇਸ ਲਈ ਜਿਹੜਾ ਬੀਜ ਆ, ਪਹਿਲਾਂ ਜਰਮੀਨੇਸ਼ਨ ਇਹਦਾ ਚੈੱਕ ਕਰਨਾ ਬਹੁਤ ਜ਼ਰੂਰੀ ਹੈਗਾ ਕਣਕ ਦੇ ਬੀਜ ਦਾ, ਤਾਂ ਜੋ ਆਪਾਂ ਨੂੰ ਬਾਅਦ 'ਚ ਦੇ ਵਿੱਚ ਕੋਈ ਪਰੇਸ਼ਾਨੀ ਨਾ ਆਵੇ। ਜਿਹੜੇ ਬੀਜ ਲਾਉਣੇ ਆਪਾਂ, ਬੀਜ ਇਸ ਤਰ੍ਹਾਂ ਇਹ ਨਹੀਂ ਸਿੱਟ ਕੇ ਸਿੱਟਣਾ ਬੀਜ ਵੀ ਆਪਾਂ ਸਿੱਟਤਾ ਐਂ ਦਾਣੇ ਵੀ ਬਿਨ ਗਿਣਤੀ ਚੋਂ। ਜਿਹੜਾ ਬੀਜ ਸਿੱਟਣਾ ਆਪਾਂ ਲਾਈਨ ਦੇ ਵਿੱਚ, ਉਹਨੂੰ ਗਿਣਤੀ ਕਰਕੇ ਉਹਦੀ ਬੀਜ ਦੀ ਸਿੱਟਣਾ ਗਾ। ਆਪਾਂ ਜਿਹੜੇ ਬੀਜ ਸਿੱਟੇ ਇਹਦੇ ਵਿੱਚ 10 ਬੀਜ ਆ ਜਿਹੜੇ ਉਹ ਪਾਏ ਨੇ ਇਹਦੇ ਵਿੱਚ, ਤੇ 10 ਹੀ ਆਪਾਂ ਜਿਹੜੀ ਆਪਣੀ ਦੂਸਰੀ ਕਣਕ ਹੈਗੀ 826, ਇਹਦੇ ਪਾਵਾਂਗੇ। ਇਸ ਤਰ੍ਹਾਂ 10 ਬੀਜ ਇਹਦੇ ਗਿਣ ਕੇ ਇਹਦੇ ਪਾਉਣੇ ਨੇਗੇ, ਤਾਂ ਜੋ ਆਪਾਂ ਨੂੰ ਦੋਨੇ ਵੈਰਾਈਟੀਆਂ ਜਿਹੜੇ ਕਣਕ ਦੀਆਂ, ਉਹਨਾਂ ਬਾਰੇ ਪਤਾ ਲੱਗ ਜੂ ਵੀ ਕਿਹੜੀ ਵੈਰਾਈਟੀ ਦੇ ਜਿਹੜੇ ਸਾਰੇ ਦੇ ਸਾਰੇ ਜਿਹੜੇ ਕਣਕ ਦੇ ਦਾਣੇ ਲਾਏ ਆਪਾਂ, ਵੀ ਸਾਰੇ ਦੇ ਸਾਰੇ ਜਰਮੀਨੇਸ਼ਨ ਇਹਨਾਂ ਦਾ ਸਹੀ ਹੋ ਰਿਹਾ ਹੈਗਾ। ਇਸ ਤਰ੍ਹਾਂ ਜਿਹੜੇ ਕਣਕ ਦੇ ਦਾਣੇ ਨੇ ਲਾ ਸਕਦੇ ਹੋਗੇ, ਤਾਂ ਜੋ ਜਿਹੜਾ ਕਣਕ ਦਾ ਬੀਜ ਹੈ ਬੀਜਣ ਤੋਂ ਪਹਿਲਾਂ ਚੰਗੀ ਤਰ੍ਹਾਂ ਆਪਣਾ ਕਣਕ ਦਾ ਬੀਜ ਹੈ ਜਿਹੜਾ ਚੈੱਕ ਹੋ ਸਕੇ। ਬੀਜ ਪਾਉਣ ਤੋਂ ਬਾਅਦ ਗਿਣ ਕੇ ਸਾਰੇ 10-10 ਬੀਜ ਆਪਾਂ ਪਾਤੇ। ਇਸ ਤਰ੍ਹਾਂ ਉਹਦੇ ਉੱਪਰ ਆਪਾਂ ਹਲਕਾ ਹਲਕਾ ਹੱਥ ਮਾਰ ਦੇਣਾ ਗਾ ਤੇ ਉਦੋਂ ਬਾਅਦ ਆਪਾਂ ਦੇਖਾਂਗੇ ਜਿਹੜੀ ਕਣਕ ਆਪਣੇ ਬੀਜ ਵੀ ਸਾਰੇ ਸਾਰੇ ਜਿਹੜੇ ਉਗਦੇ ਆਗੇ। ਹਾਂ ਜੀ, ਜੇ ਦਿੱਤੀ ਗਈ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਇਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ ਜੀ।